ਮੇਰਾ ਨਾਮ ਪਰਮਜੀਤ ਸਿੰਘ ਹੈ ਜੀ।
ਜਿਹੜਾ ਇਹ ਹਿਮਾਚਲ ਦੇ ਵਿੱਚ ਘਟਨਾ ਵਾਪਰੀ ਹੈ ਸਾਰੀ, ਜਿਹੜੀ ਡੈਥ ਹੋਈ ਹੈ, ਮੁੰਡੇ ਦਾ ਕੀ ਨਾਮ ਸੀ, ਤੁਹਾਡਾ ਕੀ ਲੱਗਦਾ ਸੀਗਾ ਜੀ?
ਮੇਰਾ ਨਾਂ, ਉਹਦਾ ਨਾਂ ਤਾਂ ਹੈਗਾ ਜੀ ਨਵਦੀਪ ਸਿੰਘ ਤੇ ਮੇਰੇ ਰਿਲੇਟਿਵ ਆ ਇਹ, ਠੀਕ ਆ ਜੀ। ਤੇ ਹਿਮਾਚਲ 'ਚ ਘੁੰਮਣ ਗਏ ਸੀਗੇ ਤੇ ਬੁੱਧਵਾਰ ਰਾਤ ਨੂੰ ਇਹ ਘੁੰਮਣ ਗਏ ਆ ਜੀ ਤੇ ਵੀਰਵਾਰ ਸਵੇਰੇ 10 10:30 ਵਜੇ ਇਹ ਘਟਨਾ ਵਾਪਰ ਗਈ ਆ। ਤੇ ਸਾਨੂੰ ਮੈਸੇਜ ਸ਼ਾਮ ਨੂੰ ਪਹੁੰਚਦੇ ਪਏ ਆ ਇੱਥੇ ਤੇ ਵੀਡੀਓ ਲਿੰਕ ਵੀ ਅਸੀਂ ਦੇਖਦੇ ਪਏ ਆ। ਜਿਹੜੇ ਹਿਮਾਚਲ ਵਾਲਿਆਂ ਨੇ ਸ਼ਰਾਬ ਦੀ ਗੱਲ ਕਰ ਰਹੇ ਆ ਵੀ ਉਹਨਾਂ ਨੇ ਸ਼ਰਾਬ ਪੀਣ ਆਏ ਸੀ। ਪਹਿਲੀ ਗੱਲ ਤਾਂ ਸਵੇਰੇ ਕੌਣ ਸ਼ਰਾਬ ਪੀਂਦਾ, ਠੀਕ ਆ ਜੀ। ਦੂਜੀ ਗੱਲ, ਸਾਡਾ ਜਿਹੜਾ ਮੁੰਡੇ ਦੀ ਡੈਥ ਹੋਈ, ਉਹ ਸ਼ਰਾਬ ਨੂੰ ਹੱਥ ਵੀ ਨਹੀਂ ਲਾਉਂਦਾ ਸੀ। ਬਾਕੀ ਪੀਣ ਦੀ ਤਾਂ ਬਹੁਤ ਦੂਰ ਦੀ ਗੱਲ ਆ। ਵੀ ਸਾਨੂੰ ਨਹੀਂ ਸਮਝ ਆ ਰਿਹਾ ਕੀ ਹੋਏ ਭਾਣਾ ਇਹ ਉੱਥੇ ਵਾਪਰਿਆ, ਕੀ ਹੋਇਆ ਕੀ। ਇਹਨਾਂ ਨੇ ਹਿਮਾਚਲ ਵਾਲਿਆਂ ਨੇ ਬਹੁਤ ਮਾੜੀ ਘਟਨਾ ਕੀਤੀ ਹੈ।
ਤੁਹਾਨੂੰ ਪਤਾ ਲੱਗਾ ਉੱਦਾਂ ਵੀ ਕਿੱਦਾਂ ਕਿੱਦਾਂ ਹੋਈ ਹੈ ਗੱਲ, ਦੱਸ ਰਹੇ ਕੁਛ?
ਸਾਨੂੰ ਤਾਂ ਇਹੀ ਪਤਾ ਲੱਗ ਰਿਹਾ ਵੀ ਉਹ ਰੋਟੀ ਖਾਣ ਗਏ ਸੀ ਕਹਿੰਦੇ, ਕਿਉਂਕਿ ਉਹਨਾਂ ਦਾ ਜਦੋਂ ਰਾਤੀ ਫੋਨ ਗੱਲ ਤੇ ਹੋਈ ਆ, ਕਹਿੰਦੇ ਰੋਟੀ ਖਾਣ ਗਏ ਆ ਅਸੀਂ ਤੇ ਉਹਨਾਂ ਨੇ ਗੱਲ ਨਹੀਂ ਸੁਣੀ ਤੇ ਕਹਿੰਦੇ ਇੱਥੇ ਸ਼ਰਾਬ ਨਹੀਂ ਪੀਣੀ। ਕਹਿੰਦੇ ਅਸੀਂ ਸ਼ਰਾਬ ਪੀਣ ਨਹੀਂ ਆਏ, ਅਸੀਂ ਤਾਂ ਖਾਣ ਆਏ ਆ। ਤੇ ਫੇਰ ਪਤਾ ਨਹੀਂ ਉਹਨਾਂ ਦੀ ਕੀ ਆਪਸ 'ਚ ਬਹਿਸ ਹੋਈ ਆ ਤੇ ਉਹ ਕਹਿੰਦੇ ਅਸੀਂ ਖਾਣਾ ਵੀ ਹੈ ਨਹੀਂ। ਜਦੋਂ ਉਹ ਕਹਿੰਦੇ ਅਸੀਂ ਖਾਣਾ ਵੀ ਹੈ ਨਹੀਂ ਕਹਿ ਕੇ ਅਸੀਂ ਤੁਰਨ ਲੱਗੇ ਤਾਂ ਸਾਨੂੰ ਧੱਕੇ ਮਾਰਨ ਲੱਗ ਪਏ ਤੇ ਧੱਕਿਆਂ ਮਾਰਦੇ ਮਾਰਦੇ ਅਸੀਂ ਪੁੱਛਿਆ ਵੀ ਧੱਕੇ ਕਾਹਦੇ ਲਈ ਮਾਰਦੇ ਆ? ਬਸ ਉਦੋਂ ਬਾਅਦ ਉਹ ਹੱਥੋਂ ਪਾਈ ਤੇ ਉਤਰ ਆਏ ਤਾਂ ਸਾਡੇ ਮੁੰਡੇ ਤੇ ਕੁਛ ਮਾਰਿਆ ਚਾ।
ਭਾਜੀ, ਇਸ ਘਟਨਾ ਨੂੰ ਤੁਸੀਂ ਕਿਵੇਂ ਦੇਖਦੇ ਹੋ? ਇੱਕ ਪੰਜਾਬ ਦੇ ਵਿੱਚੋਂ ਲੜਕੇ ਆਪਣੇ ਬਾਕੀ ਫੈਮਿਲੀ ਦੇ ਨਾਲ, ਵਿੱਚ ਸਿਆਣੇ ਬੰਦੇ ਵੀ ਸੀਗੇ, ਘੁੰਮਣ ਫਿਰਨ ਗਏ ਹੋਏ ਆ ਤੇ ਉੱਥੇ ਐਸੀ ਮਤਲਬ ਤੁਹਾਨੂੰ ਕੀ ਪਤਾ ਲੱਗਿਆ ਵੀ ਉੱਥੇ ਐਸੀ ਕਿਹੜੀ ਗੱਲ ਹੋ ਗਈ ਜਿਹੜੀ ਆਲੇ ਦੁਆਲੇ ਦੇ ਦੁਕਾਨਾਂ ਵਾਲੇ ਵੀ ਇਕੱਠੇ ਹੋ ਗਏ, ਟੈਕਸੀਆਂ ਵਾਲੇ ਵੀ ਇਕੱਠੇ ਹੋ ਗਏ, ਆਟੋ ਵਾਲੇ ਵੀ ਇਕੱਠੇ ਹੋ ਗਏ ਤੇ ਬੜੀ ਬੇਦਰਦੀ ਨਾਲ ਕੁੱਟ ਕੇ ਤਾਂ ਉਹ ਬੱਚੇ ਦੀ ਮਤਲਬ ਇੰਨਾ ਉਹਨੂੰ ਕੁੱਟ ਦਿੱਤਾ ਜਿਹਦੀ ਮੌਕੇ 'ਤੇ ਹੀ ਮੌਤ ਹੋ ਗਈ?
ਇਹਦੇ ਭਾਜੀ ਹੁਣ ਕੀ ਕਹਿ ਸਕਦੇ ਆ, ਕਿਉਂਕਿ ਸਵੇਰ ਦੀ ਇੰਨੇ 10 10:30 ਵਜੇ ਦੀ ਘਟਨਾ ਇਹ ਵੀ ਇਦਾਂ ਦਾ ਤਾਂ ਕੋਈ ਹੱਲ ਨਹੀਂ ਹੋ ਸਕਦਾ ਵੀ ਜਿਹੜਾ ਵੀ ਆਪਾਂ ਨੂੰ ਕਿਸੇ ਹੋਰ ਤਰੀਕੇ ਨਾਲ ਦੇਖਿਆ ਜਾਵੇ। ਹੋ ਸਕਦਾ ਸੀ ਜੇ ਸ਼ਾਮ ਦੀ ਗੱਲ ਹੁੰਦੀ ਵੀ ਵਾਕਈ ਸ਼ਰਾਬ ਪੀਣ ਲੱਗੇ ਹੋਏ ਹੋਊਗੇ, ਅਸੀਂ ਇਹ ਵੀ ਕਹਿ ਸਕਦੇ ਸੀਗੇ।
ਨਹੀਂ, ਲੜਕਾ ਸ਼ਰਾਬ ਪੀਂਦਾ ਸੀ ਤੁਹਾਨੂੰ?
ਲੜਕਾ ਸ਼ਰਾਬ ਬਿਲਕੁਲ ਨਹੀਂ ਸੀ, ਹੱਥ ਵੀ ਨਹੀਂ ਸੀ ਲਾਉਂਦਾ ਜੀ ਉਹ ਤਾਂ।
ਉਹਨਾਂ ਦੀ ਪਰਿਵਾਰ 'ਚ ਕੌਣ ਕੌਣ ਨੇ ਮੈਂਬਰ?
ਪਰਿਵਾਰ 'ਚ ਭਾਜੀ ਉਹਦੀ ਵਾਈਫ ਵੀ ਆ, ਉਹਦੇ ਮੰਮੀ ਡੈਡੀ ਆ, ਦਾਦਾ ਦਾਦੀ ਆ। ਉਹਨਾਂ ਦੇ ਹਾਲਾਤ ਬਹੁਤ ਮਾੜੇ ਆ ਇਸ ਵੇਲੇ, ਰੋ ਰੋ ਕੇ।
ਮੁੰਡਾ ਵਿਆਹਿਆ ਜਾਂ ਕੁਆਰਾ?
ਮੁੰਡਾ ਵਿਆਹਿਆ ਹੈ ਜੀ, 2 ਸਾਲ ਹੋ ਗਏ ਵਿਆਹ ਨੂੰ, ਸਾਲ ਦਾ ਉਹਦਾ ਲੜਕਾ ਆ। ਇਸੇ ਮਹੀਨੇ ਉਹਦਾ ਬਰਥਡੇ ਮਨਾ ਕੇ ਹਟੇ ਆ ਉਹਦਾ ਤੇ ਆਹ ਘਟਨਾ ਵਾਪਰ ਗਈ ਜੀ ਸਾਡੇ ਨਾਲ।
ਜਿਹੜਾ ਮਤਲਬ ਮੀਡੀਆ ਦੇ ਵਿੱਚ ਕੁਝ ਸੋਸ਼ਲ ਮੀਡੀਆ 'ਚ ਆ ਰਿਹਾ ਬਈ ਸ਼ਰਾਬ ਪੀਣ ਨੂੰ ਲੈ ਕੇ ਉੱਥੇ ਝਗੜਾ ਹੋਇਆ ਵਾ,
ਕੋਈ ਭਾਜੀ ਸ਼ਰਾਬ ਵਾਲੀ ਤਾਂ ਗੱਲ ਹੀ ਕੋਈ ਨਹੀਂ ਸੀਗੀ, ਕਿਸੇ ਤਰ੍ਹਾਂ ਦੀ ਵੀ ਹੈ ਨਹੀਂ। ਕੋਈ ਸਮਝ ਤੋਂ ਬਾਹਰ ਆ, ਜਿੰਨਾ ਚਿਰ ਉਹ ਇੱਥੇ ਆ ਕੇ ਪ੍ਰੋਪਰ ਸਾਡੇ ਨਾਲ ਗੱਲ ਨਹੀਂ ਕਰਦੇ।
ਕੀ ਕੀ ਅਪੀਲ, ਕੀ ਮੰਗ ਰੱਖਣਾ ਚਾਹੋਗੇ ਜਿਹੜੀ ਹਿਮਾਚਲ ਦਾ ਪ੍ਰਸ਼ਾਸਨ ਆ, ਮਤਲਬ ਕੀ ਤੁਸੀਂ ਕਹਿਣਾ ਚਾਹੋਗੇ?
ਹਿਮਾਚਲ ਪ੍ਰਸ਼ਾਸਨ ਨੂੰ ਇਹੀ ਕਹਾਂਗੇ ਜੀ ਸਾਨੂੰ ਪੂਰਾ ਇਨਸਾਫ ਦਿੱਤਾ ਜਾਵੇ ਵੀ ਜੇ ਇਦਾਂ ਦੀ ਘਟਨਾ ਮੁੜ ਕੇ ਕਿਸੇ ਨਾਲ ਨਾ ਵਾਪਰੇ ਇਹ।
ਇਹਨਾਂ ਨੂੰ ਇੱਦਾਂ ਦੀ ਸਜ਼ਾ ਦਿਓ ਕਿ ਮੁੜ ਕੇ।
ਵੀ ਸਜ਼ਾ ਇਦਾਂ ਦੀ ਦੇਣੀ ਚਾਹੀਦੀ ਉਹਨਾਂ ਨੂੰ ਜਿਹੜੇ ਬੰਦੇ ਇਹ ਇਨਵੋਲਵ ਸੀਗੇ, ਵੀ ਮੁੜ ਕੇ ਇਦਾਂ ਦੀ ਉਹ ਜ਼ਰੂਰਤ ਨਾ ਕਰ ਸਕਣ। ਮੈਂ ਤਾਂ ਸਾਰੇ ਪੰਜਾਬ ਵਾਸੀਆਂ ਨੂੰ ਇਹੀ ਅਪੀਲ ਕਰਦਾ ਵੀ ਮੁੜ ਕੇ ਹਿਮਾਚਲ ਹੀ ਨਾ ਜਾਓ ਤੁਸੀਂ। ਹਿਮਾਚਲ ਸਿਰਫ ਪੰਜਾਬ ਦੇ ਸਿਰ ਤੇ ਆ ਜੀ ਇਹ, ਤੇ ਸਾਡੇ ਪੰਜਾਬ ਵਾਲਿਆਂ ਨੂੰ ਇਦਾਂ ਕਰਦੇ ਇਹ।